ਸੈਂਟਰ ਰੋਡ ਤੈਨੂੰ ਮਤਲਬ ਇੱਥੇ ਇੱਕ ਤਾਂ ਸਾਹਮਣਾ ਉਹ ਬੰਦਾ ਬੈਠ।
ਆ ਵੀ ਤਾਰ ਜੀ ਵੱਢ ਗਏ ਆ ਨਾ CCTV ਵਾਲੀ।
ਉਹ ਤਾਂ ਮੈਨੂੰ ਪਤਾ, ਉਹ ਤਾਂ ਦੱਸਤਾ ਮੈਨੂੰ।
ਹਾਂ, ਪਰਲੇ ਕੈਮਰੇ ਤਾਂ ਕੁਝ ਨਹੀਂ ਯਾਰ ਰਿਕਾਰਡ ਚ।
ਬਾਹਰਲੇ ਪਹਿਲਾਂ ਪੱਟਦੇ ਵੀ
ਆ ਤੇ ਕੱਢਦਾ
ਇੰਨਾ ਸਮਾਨ ਪਹਿਲਾਂ ਨਹੀਂ।
ਇੱਥੇ।
ਰਾਤ ਕਰੀਬ ਬਾਰਾਂ ਚਾਲੀ ਦੇ ਵਿੱਚ ਸਾਡੇ ਕੈਮਰੇ ਬੰਦ ਹੋਏ ਆ। ਦੁਕਾਨ 'ਤੇ ਕੈਮਰੇ ਲੱਗੇ ਸੀਗੇ ਅਤੇ ਕੋਈ ਬੰਦਾ ਆਉਂਦਾ, ਉਹਨਾਂ ਤਾਰਾਂ ਕੱਟ ਦਿੱਤੀਆਂ ਕੈਮਰੇ ਦੀਆਂ ਅਤੇ ਉਸ ਤੋਂ ਬਾਅਦ ਅਸੀਂ ਮਤਲਬ ਰਾਤ ਸੁੱਤੇ ਰਹੇ, ਸਾਨੂੰ ਪਤਾ ਨਹੀਂ ਲੱਗਿਆ।
ਜੀ।
ਸਵੇਰੇ ਦੇਖਿਆ ਕਰੀਬ ਤਿੰਨ ਪੰਦਰਾਂ ਦੇ ਵਿੱਚ ਕੈਮਰੇ ਰਿਕਾਰਡ ਹੋਏ ਆ, ਤਿੰਨ ਸੱਤ ਕੁ 'ਤੇ ਦੁਬਾਰਾ ਬੰਦੇ ਆਉਂਦੇ ਆ, ਉਹ ਸਮਾਨ ਚੱਕ ਕੇ ਲੈ ਗਏ, ਜਿਹਦੇ ਵਿੱਚੋਂ ਸਾਡੇ ਚਾਰ ਏ ਸੀ ਹੈ ਅਤੇ ਸੱਤ ਇਨਵਰਟਰ ਦੇ ਬੈਟਰੇ ਹੈ ਅਤੇ ਐਲ ਡੀਆਂ ਏ, ਦੋ ਵਾਸ਼ਿੰਗ ਮਸ਼ੀਨਾਂ ਏ।
ਜੀ।
ਕਰੀਬ ਐਸਟੀਮੇਟ ਇਹ ਲਾਓ ਵੀ ਛੇ ਸੱਤ ਲੱਖ ਰੁਪਏ ਦਾ ਸਮਾਨ ਕਰੀਬ ਲੈ ਗਏ ਚੱਕ ਉਹਦਾ।
ਸ਼ਟਰ ਤੋੜਿਆ ਹੋਇਆ ਸੀ ਜਦੋਂ ਤੁਸੀਂ ਆਏ?
ਸ਼ਟਰ ਦੇਖੋ ਜੀ, ਲੋਕ ਜਿੰਨੇ ਵੀ ਹੈ ਲੋਕ ਤੋੜ ਕੇ ਚੱਲ ਗਏ ਸਾਰੇ ਹੀ। ਉਹ ਸਾਰੇ ਲੋਕ ਜਿੰਨੇ ਵੀ ਆ ਤੋੜੇ ਆ ਅਤੇ ਕੱਟੇ ਆ ਜਾਂ ਉਹ ਤਾਂ ਦੇਖ ਕੇ ਪਤਾ ਲੱਗਣਾ ਏ।
ਜੀ।
ਅਤੇ
ਤੇ ਹੁਣ ਤੁਸੀਂ ਇਨਫੋਰਮੇਸ਼ਨ ਪੁਲਿਸ ਨੂੰ ਦੇ ਦਿੱਤੀ?
ਕੰਪਲੇਨ ਕਰਾਤੀ ਜੀ ਅਸੀਂ ਇੱਕ ਵਾਰ ਅਤੇ ਹੁਣ ਪੁਲਿਸ ਵੀ ਮੌਕੇ ਦੀ ਮੌਜੂਦ ਹੈ।
ਜੀ।
ਬਾਕੀ ਦੇਖੋ, ਸਾਨੂੰ ਉਮੀਦ ਤਾਂ ਹੈ ਪੁਲਿਸ 'ਤੇ, ਬਾਕੀ ਦੇਖੋ ਕਿਆ ਹੁੰਦਾ।
ਜੀ।
ਇਹਦੇ ਬਾਰੇ ਅਜੇ ਤਾਂ ਕਰ ਰਹੇ ਹਾਂ ਪੜਤਾਲ, ਫਿੰਗਰਪ੍ਰਿੰਟ ਟੀਮ ਮੰਗਾਈ ਹੈ ਤੇ ਮੌਕਾ ਦੇਖ ਰਹੇ ਹਾਂ, ਗੁਰਪ੍ਰੀਤ ਸਿੰਘ ਨਾਲ ਵੀ ਗੱਲ ਕਰ ਰਹੇ ਹਾਂ, ਬਾਕੀ ਸਮਾਨ ਬਾਰੇ ਵੀ ਪਤਾ ਕਰ ਰਹੇ ਹਾਂ ਤੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੀ ਖੰਗਾਲਾਂਗੇ, ਦੇਖਾਂਗੇ ਵੀ ਕਿਵੇਂ ਵਾਪਰੀ ਹੈ ਘਟਨਾ, ਕਿੰਨੇ ਵਜੇ ਵਾਪਰੀ ਹੈ।
ਜੀ।
ਉਹ ਤੋਂ ਬਾਅਦ
ਕਾਹਦੀ ਦੁਕਾਨ ਹੈ ਤੇ ਸਰ ਕੀ ਦੱਸਿਆ ਕਿੰਨਾ ਕੁ ਜਿਹੜਾ ਨੁਕਸਾਨ ਲਗਭਗ ਜਿਹੜਾ ਉਹਨਾਂ ਦੇ?
ਨੁਕਸਾਨ ਅਜੇ ਕਰ ਰਹੇ ਹਾਂ ਜੀ ਕਲੀਅਰ। ਹਾਂ, ਨੁਕਸਾਨ ਤਾਂ ਹਾਂਜੀ
ਦੁਕਾਨ ਕਿਸ ਚੀਜ਼ ਦੀ ਸਰ? ਕਿਸ ਚੀਜ਼ ਦੀ ਦੁਕਾਨ ਹੈ ਜੀ ਇਹ?
ਇਹਨਾਂ ਦੀ ਇਹਦੀ ਹੈਗੀ ਆ ਏਸੀ ਕੂਲਰ ਵਗੈਰਾ ਹੈਗੇ, ਇਲੈਕਟ੍ਰੋਨਿਕ ਦੀ ਦੁਕਾਨ ਹੈ।